ਲਗਭਗ ਸੱਤ ਹਜ਼ਾਰ ਦੇ ਕਰੀਬ ਆਪਣੀ ਇਹ ਫਿਲਰ ਗੇਜ ਹੈ ਜੀ। ਜਿਹੜੀ ਪਿਸਟਨ ਦੀ ਟਾਪ ਹੈ, ਉਹ ਅਪਰੋਕਸੀਮੇਟ ਇਹ ਸੱਤ ਦੀ ਫਿਲਰ ਮੋਟਾ ਹੈ, ਪਰ ਜਦੋਂ ਇਹਨੂੰ ਪ੍ਰੈਸ ਕੀਤਾ, ਇਹਨੇ ਕੰਪਰੈਸ ਹੋ ਕੇ ਲਗਭਗ ਪੰਜ ਸੌ ਦਸ ਹਜ਼ਾਰ ਬੈਠ ਜਾਣਾ ਹੈ। ਠੀਕ ਹੈ ਜੀ। ਹੁਣ ਮੈਂ ਇਹਦੇ ਚ ਇੱਕ ਚੀਜ਼ ਹੋਰ ਦਿਖਾਉਣਾ, ਇੱਥੇ ਆ ਜਾਓ। ਇੱਥੇ ਵਾਲਾਂ ਦੇ ਖਜ਼ਾਨੇ ਬਣੇ ਹੋਏ ਆ। ਜਦੋਂ ਪਿਸਟਨ ਤੁਹਾਡਾ ਟਾਪ ਤੋਂ ਥੱਲੇ ਰਹਿਣ ਲੱਗ ਪਿਆ, ਇੰਜੈਕਟਰ ਵੀ ਆਪਾਂ ਕਰਾ ਲੈਂਦੇ ਆ, ਫਿਰ ਵੀ ਗੱਡੀ ਸਵੇਰ ਦੇ ਟਾਈਮ ਤੇ ਵਾਈਟ ਸਮੋਕ।
ਦੋਸਤੋ, ਸੀਜ਼ ਮਾਰਨ ਦਾ ਕਾਰਨ ਕੀ ਹੈ? ਪਤਾ ਲੱਗ ਵੀ ਜਾਂਦਾ ਹੈ ਵੀ ਸਾਡੀ ਗੱਡੀ ਓਵਰਹੀਟ ਹੋ ਗਈ। ਜਦੋਂ ਓਵਰਹੀਟ ਹੋ ਜਾਂਦੀ ਹੈ ਗੱਡੀ, ਕਿਹੜੀਆਂ-ਕਿਹੜੀਆਂ ਚੀਜ਼ਾਂ ਡੈਮੇਜ ਹੋ ਜਾਂਦੀਆਂ, ਅੱਜ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਇੰਜਨ ਖੋਲ੍ਹਣ ਵਾਸਤੇ ਇੰਜੈਕਟਰ ਕੱਢਣੇ ਪੈਂਦੇ ਨੇ, ਜਿਹੜੇ ਫਸ ਜਾਂਦੇ ਨੇ। ਗੱਡੀ ਅਗਰ ਡੇਢ ਲੱਖ ਕਿਲੋਮੀਟਰ ਚੱਲੀ ਹੋਈ ਹੈ, ਉਸ ਵਿੱਚ ਇੰਜੈਕਟਰ ਆ ਜਿਹੜੇ ਉਹ ਚਾਰ ਤੋਂ ਪੰਜ ਇੰਚ ਲੰਬੇ ਅੰਦਰ ਹੈੱਡ ਦੇ ਵਿੱਚ ਫਸ ਜਾਂਦੇ ਆ। ਬੜੀਆਂ ਕਠਿਨਾਈਆਂ ਆਉਂਦੀਆਂ। ਅੱਜ ਇਹ ਦਿਖਾਵਾਂਗੇ ਵੀ ਜਿਹੜਾ ਇਹ ਕਚਰਾ ਹੈ, ਜਦੋਂ ਇੰਜੈਕਟਰ ਕੱਢਦੇ ਆ ਤੇ ਇਹ ਪਿਸਟਨਾਂ ਦੇ ਉੱਪਰ ਸਿੱਧਾ ਜਾਂਦਾ ਹੈ। ਠੀਕ ਹੈ ਜੀ। ਤੇ ਭਾਵੇਂ ਕਿ ਵੈਕਮ ਕਰਕੇ ਅਸੀਂ ਇਹਨੂੰ ਕੱਢ ਵੀ ਲੈਂਦੇ ਆ, ਪਰ ਪੂਰਾ ਨਹੀਂ ਨਿਕਲਦਾ। ਦੋਸਤੋ, ਇਸ ਗੱਡੀ ਨੂੰ ਬਚਾਇਆ ਵੀ ਜਾ ਸਕਦਾ ਸੀ ਅਗਰ ਵਾਹਨ ਚਾਲਕ ਟੈਂਪਰੇਚਰ ਵੱਲ ਧਿਆਨ ਰੱਖੇ। ਦੇਖੋ, ਹਰੇਕ ਕੰਪਨੀ ਨੇ ਅਲੱਗ-ਅਲੱਗ ਅੰਦਰ ਸਾਈਨ ਦਿੱਤੇ ਹੋਏ ਆ, ਓਵਰਹੀਟਿੰਗ ਦਾ, ਆਇਲ ਪ੍ਰੈਸ਼ਰ ਦਾ, ਅਲਟਰਨੇਟਰ ਦਾ। ਜਦੋਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਹੁੰਦਾ ਤੇ ਫਿਰ ਕਾਫੀ ਸਾਰੀਆਂ ਮੁਸ਼ਕਲਾਂ ਆ ਜਾਂਦੀਆਂ। ਚਲੋ, ਇਹੀ ਮੈਂ ਗੱਲ ਕਰਾਂ, ਅਗਰ ਟੈਕਸੀ ਵਾਲਾ ਬੰਦਾ ਹੁੰਦਾ ਤਾਂ ਉਹਦੀ ਇਨਕਮ ਉਸ ਦੀ ਮੇਨਟੇਨੈਂਸ ਹੈ। ਆ ਦੇਖੋ ਜੀ, ਇੰਜੈਕਟਰ ਨਿਕਲਿਆ ਹੈ ਨਾ। ਹੁਣ ਜਿਹੜੀ ਚੀਜ਼ ਕਰਕੇ ਨੁਕਸਾਨ ਹੋਇਆ, ਉਹ ਚੀਜ਼ ਹੈ ਜੀ ਇਹਦੀ ਐਲਬੋ। ਐਲਬੋ ਅੱਜ ਕੱਲ੍ਹ ਪਲਾਸਟਿਕ ਦੀਆਂ ਹੋਣ ਲੱਗ ਪਈਆਂ।
ਦਾ ਕਾਰਨ ਪਤਾ ਕੀ ਹੈ ਜੀ? ਇਹ ਐਲਬੋ ਵਾਲਾ ਮੂਹਰਲਾ ਪੁਆਇੰਟ ਉਹ ਟੁੱਟ ਗਿਆ। ਆਹ ਵਾਲ ਹੈ ਜਿਹੜਾ ਜਾਮ ਹੀ ਹੋ ਗਿਆ। ਆ ਲਓ, ਮੈਂ ਇਹਨੂੰ ਨੱਪ ਰਿਹਾ, ਠੀਕ ਆ। ਆਹ ਵੇਖੋ, ਇਹ ਵਾਲ ਹੈ ਜਿਹੜਾ ਇੱਥੋਂ ਖੁੱਲਿਆ ਹੀ ਨਹੀਂ, ਪਾਣੀ ਦਾ ਸਰਕਲ ਬਣਿਆ ਨਹੀਂ। ਸੋ ਜਿਹੜਾ ਆਹ ਵਾਲ ਹੈ ਜੀ, ਇਹ ਵਾਲ ਕਰਕੇ ਸਾਰਾ ਕੁਝ ਹੋਇਆ।
ਟੈਂਪਰੇਚਰ ਕਸਟਮਰ ਆਪਣੀ ਥਾਂ ਤੇ ਠੀਕ ਹੈ, ਬਲਾਕ ਦਾ ਟੈਂਪਰੇਚਰ ਇਹ ਦੱਸੀ ਗਿਆ। ਜਦੋਂ ਇੰਨਾ ਟੈਂਪਰੇਚਰ ਵੱਧ ਗਿਆ, ਉਬਾਲਾ ਮਾਰ ਗਿਆ, ਤਾਂ ਇਹਨੂੰ ਪਾਣੀ ਲੱਗਦਾ ਰਿਹਾ ਤੇ ਟੈਂਪਰੇਚਰ ਦੱਸਦਾ ਰਿਹਾ। ਜਦੋਂ ਇੰਜੈਕਟਰ ਫਸ ਜਾਣ, ਉਦੋਂ ਆ ਸਾਰਾ ਜਿਹੜਾ ਹੈੱਡ ਤੇ ਨਿਊਜ਼ਲ ਵਾਲਾ ਜਿਹੜਾ ਕਚਰਾ ਚਲਾ ਜਾਂਦਾ। ਥੋੜੇ ਤਾਂਹ ਨੂੰ ਕਰੋ ਬੇਟਾ। ਇਹ ਹੁਣ ਗੱਡੀ ਮਾਰ ਗਈ ਸੀਜ਼। ਬੇਟਾ, ਹਵਾ ਬੰਦ ਆ, ਮੋਟਰ ਬੰਦ ਕਰਿਓ। ਸੀਜ਼ ਮਾਰਨ ਕਰਕੇ ਇਹ ਹੈੱਡ ਆ ਜਿਹੜਾ ਬਲਾਕ ਦਾ ਫੇਸ ਬਿਲਕੁਲ ਡਾਊਨ ਹੋ ਗਿਆ। ਹਲੋ, ਚੱਲੀ ਬੇਟਾ। ਇਹ ਖੜਕਾ ਤਾਂ ਨਹੀਂ ਕਰਦਾ ਕਿਉਂਕਿ ਇਹ ਸੀਜ਼ ਮਾਰ ਚੁੱਕਾ ਹੈ। ਅੱਗੇ ਇੱਕ ਚੀਜ਼ ਮੈਂ ਹੋਰ ਦਿਖਾਵਾਂ ਬੇਟਾ, ਆਇਲ ਪੰਪ ਚੱਕਿਓ। ਜਦੋਂ ਕਾਰਬਨ ਬਣਨ ਦਾ ਕਾਰਨ ਪਤਾ ਕੀ ਹੈ? ਇੰਜਨ ਆਇਲ ਓਵਰਹੀਟ ਹੁੰਦਾ ਤੇ ਮੱਚਦਾ ਹੈ। ਆਹ ਵੇਖੋ, ਇੱਥੇ ਵੇਖੋ ਨਿਸ਼ਾਨ, ਆ ਤੇਲ ਮੱਚਣਾ ਸ਼ੁਰੂ ਹੋ ਗਿਆ। ਆ ਤੇਲ ਜਿਹੜਾ ਓਵਰਹੀਟ ਹੁੰਦਾ ਪਿਸਟਨ, ਉਦੋਂ ਮੈਟਲ ਟੂ ਮੈਟਲ ਰਿਫਲੈਕਸ਼ਨ ਪੈਦਾ ਕਰਦਾ, ਉਹੀ ਇਹਦੇ ਵਿੱਚ ਹੋਈ ਹੋਈ ਹੈ। ਮੈਨੀਫੋਲਡ ਇਹਦਾ ਬਿਲਕੁਲ ਢਲ ਚੁੱਕਾ ਹੈ। ਇਹ ਵੀਡੀਓ ਅਵੇਅਰਨੈਸ ਵਾਸਤੇ ਹੈ। ਕੋਈ ਵਿਅਕਤੀ ਗਰਮ ਕਰੇ ਜਾਂ ਨਾ ਕਰੇ, ਇੰਜਨ ਨੂੰ ਸਮਝੇ ਸਾਂਭੇ ਇੰਜਨ ਨੂੰ ਜਾਂ ਨਾ ਸਾਂਭੇ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਜਿਹੜਾ ਜੈਨ ਹੈ ਇਹ ਬਿਲਕੁਲ ਉੱਪਰ ਤੱਕਰ ਹੁੰਦਾ, ਠੀਕ ਹੈ ਜੀ। ਤੇ ਆ ਸਾਰਾ ਕੁਝ ਢਲ ਕੇ ਜੈਨ ਵੀ ਇਹਦੇ ਵਿੱਚ ਮੱਚ ਕੇ ਵਿੱਚ ਵੜ ਚੁੱਕਾ ਹੈ। ਹੁਣ ਅਗਲੀ ਪੋਜੀਸ਼ਨ ਇੰਜਨ ਖੋਲ੍ਹ ਕੇ ਤੁਹਾਨੂੰ ਫੇਰ ਦਿਖਾਉਣੇ ਆ।
ਸੋ ਦੋਸਤੋ, ਮੈਨੀਫੋਲਡ ਪਲਾਸਟਿਕ ਇੰਨਾ ਢਲ ਚੁੱਕਾ ਹੈ, ਜਦੋਂ ਜ਼ਿਆਦਾ ਓਵਰਹੀਟ ਹੋ ਜਾਂਦੀ ਹੈ ਨਾ ਤੇ ਹੈੱਡ ਗੈਸਕਟ ਸੜ ਜਾਂਦਾ ਹੈ, ਪਾਣੀ ਮੱਚਣ ਲੱਗ ਪੈਂਦਾ ਹੈ, ਪਿਸਟਨ ਸੀਜ਼ ਮਾਰ ਜਾਂਦੇ ਹੈ। ਸੋ ਟੱਕ ਪੈਣ ਲੱਗ ਪਏ, ਗੈਸਕਟ ਸਟੀਲ ਦਾ ਹੈ। ਉਸ ਤੋਂ ਇਲਾਵਾ ਜਦੋਂ ਅਸੀਂ ਇੰਜਨ ਬੋਰਿੰਗ ਤੋਂ ਆ ਗਿਆ, ਆ ਥਰਸਟ ਵਾਸ਼ਲਾਂ ਦੇ ਅਕਸਰ ਵੀਡੀਓ ਦੇ ਵਿੱਚ ਬੜੀਆਂ ਥਾਵਾਂ ਤੇ ਜ਼ਿਕਰ ਹੁੰਦਾ ਹੈ। ਇਹ ਅੱਜਕੱਲ੍ਹ ਪੀਸਾਂ ਦੇ ਨਾਲ ਹੀ ਆਉਣ ਲੱਗ ਪਈਆਂ, ਕੋਈ ਸਕੈਮ ਨਹੀਂ ਹੁੰਦਾ, ਇਹ ਬਾਹਰ ਵੀ ਨਹੀਂ ਨਿਕਲਦੀਆਂ। ਇਹਨਾਂ ਦਾ ਸਿਰਫ ਤੇ ਸਿਰਫ ਕੰਮ ਇੰਨਾ ਹੀ ਹੈ ਵੀ ਸੈਂਟਰ ਬਣਾ ਕੇ ਰੱਖਣਾ ਹੈ। ਕ੍ਰੈਂਕ ਆਪਾਂ ਫਿੱਟ ਕਰਨ ਲੱਗੇ ਹਾਂ ਜੀ, ਇਹਨੂੰ ਲੁਬਰੀਕੇਸ਼ਨ ਨਾਲ ਚੰਗੀ ਤਰ੍ਹਾਂ ਲੁਬਰੀਕੇਸ਼ਨ ਕਰਾਂਗੇ ਆਪਾਂ, ਕਿਉਂਕਿ ਜਦੋਂ ਗੱਡੀ ਨੂੰ ਸਟਾਰਟ ਕਰਦੇ ਹਾਂ, ਹਵਾ ਕਢਾਉਣੇ ਆ, ਦੋ ਤੋਂ ਢਾਈ ਮਿੰਟ ਲਗਭਗ ਇੰਜਨ ਬਿਨਾਂ ਆਇਲ ਤੋਂ ਰਨ ਕਰਦਾ ਹੈ। ਇੰਨਾ ਕੁ ਆਇਲ ਆਪਾਂ ਇਹਦੇ ਵਿੱਚ ਭਰ ਦਈਦਾ ਹੈ ਗੈਲਰੀਆਂ ਦੇ ਵਿੱਚ, ਤਾਂ ਜੋ ਪੀਸਾਂ ਦੀ ਜਿਹੜੀ ਫਿਲਮ ਹੈ ਉਹ ਪ੍ਰੋਪਰ ਬਣੀ ਰਵੇ, ਕਿਉਂਕਿ ਜਦੋਂ ਹਵਾ ਕਢਾਉਣੇ ਆ ਨਾ, ਉਸ ਤੋਂ ਬਾਅਦ ਪੰਪ ਆ ਜਿਹੜਾ ਤੇਲ ਚੱਕਦਾ ਹੈ ਜਦੋਂ ਗੱਡੀ ਸਟਾਰਟ ਹੁੰਦੀ ਹੈ। ਸੋ ਬੜੀਆਂ ਸਾਰੀਆਂ ਚੀਜ਼ਾਂ ਦਾ ਬੜਾ ਧਿਆਨ ਰੱਖਣਾ ਪੈਂਦਾ।
ਇੱਕ ਇੱਕ ਚੀਜ਼ ਵੀਡੀਓ ਦੇ ਵਿੱਚ ਆਪਾਂ ਜੋ ਤੁਹਾਨੂੰ ਦੱਸ ਰਹੇ ਹਾਂ ਜਾਂ ਕੋਈ ਵੀ ਆਡੀਅੰਸ ਵੇਖ ਲਊਗੀ, ਤੁਹਾਨੂੰ ਬਹੁਤ ਅੱਛੇ ਰਿਜ਼ਲਟ ਮਿਲਣਗੇ। ਸਭ ਤੋਂ ਵੱਡੀ ਗੱਲ ਜਿਹੜੀ ਪੈਕੇਜ ਪੈਕਿੰਗ ਦੇ ਰਹੇ ਹਾਂ ਆਪਾਂ ਲੀਕੇਜ ਤੋਂ, ਉਹ ਜ਼ਰੂਰੀ ਹੈ। ਹੁਣ ਇਹਦੀ ਇੱਕ ਕਸਾਈ ਹੋ ਰਹੀ ਹੈ, ਇੱਕ ਲੈਵਲ ਤੱਕ ਇਹਨੂੰ ਕੱਸਿਆ ਜਾ ਸਕਦਾ। ਜੇ ਓਵਰ ਕਸਾਂਗੇ ਤੇ ਪ੍ਰੋਬਲਮ ਕ੍ਰੀਏਟ ਹੋਊਗੀ। ਫ੍ਰੀ ਹੋ ਚੁੱਕੀ ਹੈ ਕਰੈਂਕ, ਕਰੈਂਕ ਇੰਨੀ ਹੀ ਫ੍ਰੀ ਹੋਣੀ ਚਾਹੀਦੀ ਹੈ। ਆਪਾਂ ਪਾਉਣ ਲੱਗੇ ਜੀ ਰਿੰਗ। ਰਿੰਗਾਂ ਦੀ ਜਿਹੜੀ ਕਲੀਅਰੈਂਸ ਹੈ ਉਹ ਵੀ ਬਹੁਤ ਇੱਕ ਅਹਿਮੀਅਤ ਰੱਖਦੀ ਹੈ। ਬੜੇ ਸਾਰੇ ਲੋਕ ਇਹ ਕਹਿੰਦੇ ਹੁੰਦੇ ਆ ਵੀ ਪਿਸਟਨ ਟਾਈਟ ਨਾ ਹੋਵੇ ਜੀ, ਲੂਜ਼ ਨਾ ਹੋਵੇ। ਪਿਸਟਨ ਇੱਕ ਇੰਚ ਮਗਰ ਇੱਕ ਹਜ਼ਾਰ ਜ਼ਰੂਰ ਲੈਸ ਹੋਣਾ ਚਾਹੀਦਾ ਹੈ। ਉੱਥੇ ਰਿੰਗਾਂ ਦੀ ਜਿਹੜੀ ਕਲੀਅਰੈਂਸ ਹੈ ਉਹ ਵੀ ਬਹੁਤ ਇੱਕ ਅਹਿਮੀਅਤ ਰੱਖਦੀ ਹੈ। ਰਿੰਗ ਵੀ ਲੂਜ਼ ਨਾ ਹੋਣ, ਪੰਜ ਤੋਂ ਛੇ ਦੀ ਗੇਜ ਪੈਂਦੀ ਹੋਵੇ, ਪਿਸਟਨ ਦੋ ਹਜ਼ਾਰ ਲੈਸ ਹੋਣ। ਗੱਡੀ ਕਈ ਵਾਰੀ ਕਸਟਮਰ ਨੂੰ ਅਸੀਂ ਕਹਿੰਦੇ ਆ ਵੀ ਭਜਾਉਣੀ ਨਹੀਂ ਬਾਈ, ਉਹ ਫਿਰ ਵੀ ਨਹੀਂ ਭਜਾਉਣੋਂ ਹਟਦੇ।
ਥੋੜੀ ਟਾਈਟ ਨਿਕਲਦੀ ਹੈ, ਪੰਜ ਤੋਂ ਸੱਤ ਦਾ ਕੋਈ ਇਸ਼ੂ ਨਹੀਂ।
ਭਜਾਉਣਾ ਕੋਈ ਕਿਸੇ ਚੀਜ਼ ਦਾ ਸੋਲੂਸ਼ਨ ਨਹੀਂ ਹੈਗਾ। ਇੰਜਣ ਦੀ ਲਾਈਫ ਪ੍ਰੋਪਰ ਲੈਣੀ ਚਾਹੁੰਦੇ ਹੋ ਤਾਂ ਇੱਕ ਸਪੀਡ ਲਿਮਟ ਰੱਖਣੀ ਬਹੁਤ ਜ਼ਰੂਰੀ ਹੈ। ਪਹਿਲੇ ਦਸ ਹਜ਼ਾਰ ਕਿਲੋਮੀਟਰ ਤੱਕ ਪ੍ਰੋਪਰ ਗੱਡੀ ਨੂੰ ਸੰਭਾਲ ਕੇ ਚਲਾਈਏ ਤੇ ਪੰਦਰਾਂ ਸੌ ਤੇ ਤੇਲ ਬਦਲ ਲਈਏ ਤੇ ਦਸ ਹਜ਼ਾਰ ਕਿਲੋਮੀਟਰ ਤੱਕ ਗੱਡੀ ਹੈ ਜਿਹੜੀ ਉਹ ਬੜੀ ਨਾਰਮਲੀ ਸਪੀਡ ਤੇ ਚਲਾਈਏ, ਫਿਰ ਇੰਜਨ, ਰਿੰਗ, ਪਿਸਟਨ, ਸਲੀਬਾ ਆਪਣੀ ਇੱਕ ਜਗ੍ਹਾ ਸੈੱਟ ਕਰ ਲੈਂਦੇ ਹੈਗੇ। ਗੱਡੀ ਜਦੋਂ ਓਵਰਹੀਟ ਹੁੰਦੀ ਪ੍ਰੋਬਲਮ ਕ੍ਰੀਏਟ ਉਦੋਂ ਹੁੰਦੀ ਹੈ। ਆਪਾਂ ਪਾ ਰਹੇ ਜੀ ਰਿੰਗ।
ਹਾਂ ਬੇਟਾ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਾਡੀ ਪੱਤ ਰੱਖਿਓ। ਜਿਹੜਾ ਪਿਸਟਨ ਹੈ ਉਹ ਉੱਚਾ ਰਹਿਣਾ ਬਹੁਤ ਜ਼ਰੂਰੀ ਹੈ। ਬੇਟਾ ਇੱਥੋਂ ਦੀ ਸਪੇਸ ਦਿਖਾਓ ਜਰਾ, ਪੈਰਲਲ ਰੱਖ ਕੇ ਕਰੀ। ਇਹ ਆ ਲਓ ਜੀ, ਮੈਂ ਪਿਸਟਨ ਨੀਵਾਂ ਕਰਤਾ, ਹੁਣ ਪਿਸਟਨ ਨੂੰ ਮੈਂ ਉੱਪਰ ਲੈ ਕੇ ਜਾ ਰਿਹਾ। ਦੇਖੋ ਗਿਆ ਬੇਟਾ, ਸਪੇਸ ਪੈ ਗਿਆ ਬੇਟਾ, ਰਾਈਟ ਹੈ। ਹਾਂਜੀ। ਹੁਣ ਇਹਦੇ ਵਿੱਚ ਇੱਕ ਮਿੰਟ, ਫਿਲਰ ਗੇਜ ਪੈ ਦੋਸਤੋ, ਇਹ ਵੀਡੀਓ ਉਹਨਾਂ ਮਕੈਨਿਕ ਭਰਾਵਾਂ ਲਈ ਹੈ ਜਿਹੜੇ ਨਵੀਂ ਨਵੀਂ ਸ਼ਾਪ ਕੀਤੀ ਹੈ ਤੇ ਕਿਸੇ ਚੀਜ਼ ਬਾਰੇ ਨਹੀਂ ਪਤਾ, ਤਾਂ ਆਪਾਂ ਉਹਨਾਂ ਨੂੰ ਜਾਣਕਾਰੀ ਦੇ ਰਹੇ ਹਾਂ। ਚਾਹੇ ਆਡੀਅੰਸ ਹੈ, ਉਹ ਵੀ ਬੜਾ ਕੁਝ ਸਿੱਖ ਸਕਦੀ ਹੈ ਇਸ ਵੀਡੀਓ ਤੋਂ। ਇਹ ਇਕੱਲੀਆਂ ਗੱਲਾਂ ਨਹੀਂ ਹੈਗੀਆਂ, ਅਸੀਂ ਤਾਂ ਸਮਾਜ ਦੇ ਵਿੱਚ ਕੁਛ ਨਾ ਕੁਛ ਆਪਣਾ ਜਿਹੜਾ ਰੁਤਬਾ ਗੁਰੂ ਮਹਾਰਾਜ ਨੇ ਦਿੱਤਾ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਆਜੋ ਬੇਟਾ, ਨੇੜੇ ਜੀ ਆਜੋ। ਸੱਤ ਹਜ਼ਾਰ ਤਾਂ ਇਹ ਹੋ ਗਿਆ, ਠੀਕ ਹੈ ਜੀ। ਇਹ ਆ ਲਓ ਜੀ, ਇਹ ਹੈਡ ਗੈਸਕਟ ਆ ਜੀ। ਹੁਣ ਮੈਂ ਦੱਸਦਾ ਜੀ ਇਹ ਕਿੰਨਾ ਉੱਚਾ ਹੈ। ਇਹ ਆ ਲਓ, ਇੱਥੇ ਰੱਖੀ ਬੇਟਾ, ਦਸ ਹਜ਼ਾਰ ਜ਼ੀਰੋ, ਉਸ ਤੋਂ ਬਾਅਦ ਫਿਰ ਇਹ ਪੱਚੀ ਤੱਕਰ ਦਾ ਹੁੰਦਾ, ਪੱਚੀ। ਲਓ ਜੀ, ਦਸ, ਇਹ ਪੈਂਤੀ ਹਜ਼ਾਰ ਟਾਪ ਉੱਚੀ ਆ, ਆ ਸੌਰੀ ਪੈਂਤੀ ਹਜ਼ਾਰ ਆ ਜਿਹੜਾ ਉਹ ਗੈਸਕਟ ਮੋਟਾ ਹੈ, ਪਰ ਜਦੋਂ ਇਹਨੂੰ ਪ੍ਰੈਸ ਕੀਤਾ ਇਹਨੇ ਕੰਪਰੈਸ ਹੋ ਕੇ ਲਗਭਗ ਪੰਜ ਸੌ ਦਸ ਹਜ਼ਾਰ ਬੈਠ ਜਾਣਾ ਹੈ, ਠੀਕ ਹੈ ਜੀ। ਹੁਣ ਮੈਂ ਇਹਦੇ ਚ ਇੱਕ ਚੀਜ਼ ਹੋਰ ਦਿਖਾਉਣਾ, ਇੱਥੇ ਆ ਜਾਓ। ਇੱਥੇ ਵਾਲਾਂ ਦੇ ਖਜ਼ਾਨੇ ਬਣੇ ਹੋਏ ਆ। ਜਦੋਂ ਪਿਸਟਨ ਤੁਹਾਡਾ ਟਾਪ ਤੋਂ ਥੱਲੇ ਰਹਿਣ ਲੱਗ ਪਿਆ, ਇੰਜੈਕਟਰ ਵੀ ਆਪਾਂ ਕਰਾ ਲੈਂਦੇ ਆ, ਫਿਰ ਵੀ ਗੱਡੀ ਸਵੇਰ ਦੇ ਟਾਈਮ ਤੇ ਵਾਈਟ ਸਮੋਕ ਦੀ ਸਮੱਸਿਆ ਨਹੀਂ ਛੱਡਦੀ। ਹੁਣ ਆਪਾਂ ਗੱਲ ਕਰੀਏ ਬੋਸ਼ ਦਾ ਜੀ, ਆਪਣੇ ਕੋਲੇ ਏਜੰਸੀ ਹੈ ਤੇ ਬੋਸ਼ ਦਾ ਹੀ ਅਸੀਂ ਫਿਲਟਰ ਪਾਇਆ ਸੀਗਾ ਜਦੋਂ ਸਰਵਿਸ ਕਰਕੇ ਤੋਰੀ, ਇੰਨੀ ਜ਼ਿਆਦਾ ਹੀਟ ਹੋ ਗਿਆ ਇਹ ਅੰਦਰ ਆਇਲ ਕੂਲਰ ਦੇ, ਬੇਟਾ ਦਿਓ ਆਇਲ ਕੂਲਰ ਪਲੱਸ ਜਿੱਥੇ ਆਇਲ ਫਿਲਟਰ ਪੈਂਦਾ ਹੈ ਉਹਦੇ ਵਿੱਚ ਇਹ ਲੱਗਾ ਹੁੰਦਾ, ਇਹ ਇੰਨਾ ਜ਼ਿਆਦਾ ਢਲ ਗਿਆ। ਹੁਣ ਮੈਂ ਇੱਥੇ ਗੱਲ ਕਰਾਂ, ਇਹ ਤਾਂ ਹੁਣ ਸਿੱਟਣ ਲੱਗਾ ਜੀ ਮੈਂ। ਮੈਨੀਫੋਲਡ ਅਸੀਂ ਪੁਰਾਣਾ ਲੈ ਆਏ, ਇਹ ਪਾਵਾਂਗੇ। ਜਦੋਂ ਅਸੀਂ ਕੰਮ ਕਰਦੇ ਹਾਂ ਨਾ ਵੀਰੋ, ਕੰਮ ਕਰਦੇ ਹਾਂ, ਇਹ ਕੋਈ ਬਕ ਬਕ ਜਾਂ ਕੁਝ ਉਹ ਨਹੀਂ ਹੈਗਾ। ਜਦੋਂ ਇੱਕ ਇੱਕ ਚੀਜ਼ ਨੂੰ ਪਰਫੈਕਟ ਦੇਖ ਕੇ ਕੰਮ ਕੀਤਾ ਜਾਵੇ ਤੇ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਬਾਈ ਜੀ ਪਝੱਤਰ ਤੇ ਅੱਸੀ ਹਜ਼ਾਰ ਕਿੱਥੇ ਲੱਗਣਾ ਹੈ। ਇਹਦੀ ਕਰਿੰਕ ਪੈ ਗਈ, ਇਹਦੇ ਪਿਸਟਨ ਪੈ ਗਏ, ਇਹਦਾ ਮੈਨੀਫੋਲਡ ਪੈ ਗਿਆ, ਇਹਦੀ ਕਲੱਚ ਪਲੇਟ, ਪ੍ਰੈਸ਼ਰ ਪਲੇਟ ਪੈ ਗਈ, ਇਹਦੀ ਫਿਟਿੰਗ ਕਰੋ। ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਆਦਮੀ ਦੇ ਧਿਆਨ 'ਚ ਨਹੀਂ। ਲੋਕਾਂ ਦੇ ਇੰਜਨ ਕਿਉਂ ਨਹੀਂ ਚੱਲਦੇ? ਇਸ ਕਰਕੇ ਨਹੀਂ ਚੱਲਦੇ, ਇੱਕ ਤਾਂ ਮਕੈਨਿਕ ਹੈ ਜਿਹੜਾ ਥੋੜ੍ਹਾ ਜਿਹਾ ਉਹ ਗਾਹਕ ਦਾ ਬੈਨੀਫਿਟ ਕਰਦਾ ਰਹਿੰਦਾ, ਉਹ ਇਸ ਕਰਕੇ ਕਰਦਾ ਰਹਿੰਦਾ, ਉਹਨੇ ਆਪਣੀ ਲੇਬਰ ਲੈਣੀ ਹੁੰਦੀ ਹੈ ਤੇ ਅਗਲਾ ਸੋਚਦਾ ਯਾਰ ਕਾਹਨੂੰ ਨੁਕਸਾਨ ਕਰਨਾ। ਗਾਹਕ ਦਾ ਨੁਕਸਾਨ ਨਹੀਂ, ਫਾਇਦਾ ਨਹੀਂ, ਉਲਟਾ ਨੁਕਸਾਨ ਹੁੰਦਾ। ਅਸੀਂ ਤਾਂ ਜਦੋਂ ਕੰਮ ਕਰਨਾ ਹੈ ਇਹਦੀ ਇੱਕ ਇੱਕ ਜੈਨ ਆ ਜਿਹੜਾ ਉਹ ਚੇਂਜ ਕਰ ਦੇਣਾ, ਆਹ ਜੈਨ ਵੀ ਨਵਾਂ ਪਾ ਦੇਣਾ, ਫਿਰ ਫਿਰ ਖਰਚੇ ਵੱਧਦੇ ਆ। ਮੈਂ ਇਹਦੇ ਪ੍ਰੋਪਰ ਪਿਸਟਨ, ਮਾਲਾ, ਕਿਰਲੋਸਕਰ ਦੇ ਪੀਸ ਸਾਰਾ ਕੁਛ ਅਸੀਂ ਪਾ ਚੁੱਕੇ ਹਾਂ। ਜਦੋਂ ਇੱਕ ਵਾਰੀ ਗੱਡੀ ਹੀਟ ਅਪ ਹੋ ਜਾਵੇ ਉਦੋਂ ਫਿਰ ਬਹੁਤ ਸਾਰੀਆਂ ਸਮੱਸਿਆ ਹੁੰਦੀਆਂ। ਸਟਾਪ ਕਰੀ ਬੇਟਾ।
ਲੱਕ ਕੰਪਨੀ ਦਾ ਜੀ ਆਪਾਂ ਪਾ ਰਹੇ ਹਾਂ ਕਲੱਚ ਸੈੱਟ, ਫੇਸ ਆਪਾਂ ਕਰਵਾ ਲਿਆ। ਦੋਸਤੋ, ਕਈ ਵਾਰੀ ਉਦੋਂ ਕਸਟਮਰ ਸਮਝ ਜਾਂਦਾ ਗੱਲ ਵੀ sir clutch plate pressure plate ਪਾ ਦਈਏ, ਕਿਉਂਕਿ ਦੁਬਾਰਾ ਖੋਲ੍ਹਣਾ ਕੱਸਣਾ ਬਹੁਤ ਔਖਾ ਹੈ। ਕਈ ਵਾਰੀ ਕਸਟਮਰ ਇਜਾਜ਼ਤ ਦੇ ਦਿੰਦਾ ਹੈ ਤੇ ਕਈ ਨਹੀਂ ਦਿੰਦੇ। ਇਹ ਵੀਰ ਜੀ ਹੋਏ ਕਹਿੰਦੇ ਵੀ ਜੋ ਚੀਜ਼ ਪੈਂਦੀ ਆ ਪਾਓ। ਅਸੀਂ ਇਹਦੀ ਸੈਲਫ ਦੀ ਸਰਵਿਸ ਕਰਾਤੀ, ਇਹਦੀ ਜਿਹੜੀ ਕਾਰਬਨ ਦੀ ਪਲੇਟ ਪਾਈ। ਸੋ ਕਸਟਮਰ ਸੋਚੇ ਵੀ ਗੱਡੀ ਮੈਂ ਲੌਂਗ ਟਾਈਮ ਚਲਾਉਣੀ ਹੈ, ਇਹਦੇ ਵਿੱਚ ਅਗਰ ਮੈਂ ਸਮਾਨ ਪਾਵਾਂ ਤਾਂ ਗੱਡੀ ਫੇਰ ਹੀ ਚੱਲੇਗੀ। ਕਈ ਵਾਰੀ ਅਸੀਂ ਕੀਤੇ ਹੋਏ ਕੰਮ ਸਾਡੇ ਉਦੋਂ ਖਰਾਬ ਹੋ ਜਾਂਦੇ ਆ ਜਦੋਂ ਕਸਟਮਰ ਕੰਮ ਤਾਂ ਕਰਾਉਂਦਾ ਪਰ ਪ੍ਰੋਪਰ ਉਸ ਪਾਸੇ ਨੂੰ ਪੈਸਾ ਨਹੀਂ ਲਾਉਣਾ ਚਾਹੁੰਦਾ। ਹਾਂ, ਮੈਂ ਇੱਥੇ ਇੱਕ ਨਿੱਕੀ ਗੱਲ ਕਰਾਂ, ਮੈਂ ਇੰਜਨ ਕਰਕੇ ਗੱਡੀ ਦੀ ਕੋਈ ਗਰੰਟੀ ਨਹੀਂ ਦਿੰਦਾ, ਕਿਉਂਕਿ ਮੈਂ ਇਸ ਫਿਲਟਰ ਨੂੰ ਇਸ ਤਰੀਕੇ ਦਾ ਨਵਾਂ ਪਾਤਾ। ਬੇਟਾ, ਜਿਹੜਾ ਪੁਰਾਣਾ ਫਿਲਟਰ ਦਿਖਾਇਓ ਕਿੱਥੇ ਸੁੱਟਤਾ ਮੈਂ ਆ ਪਿਆ ਜੀ। ਹੁਣ ਕੋਈ ਚੀਜ਼ ਆਪਾਂ ਇਦਾਂ ਦੀ ਪਾਈ ਹੈ ਤੇ ਜੇ ਆ ਵੇਖੋ ਸੜ ਗਈ ਇੱਥੋਂ ਤੱਕ ਆ ਕੇ, ਆਇਲ ਦਾ ਟੈਂਪਰੇਚਰ ਇੰਨਾ ਹਾਈ ਚਲਾ ਚਲਾ ਗਿਆ, ਫਿਰ ਆਇਲ ਦੀ ਕੁਆਲਿਟੀ ਵੀ ਮੱਚ ਗਈ। ਮੈਂ ਤਾਂ ਇਹ ਕਹਿੰਦਾ ਵੀ ਜਦੋਂ ਗੱਡੀ ਗਰਮ ਹੋ ਗਈ ਤੇ ਸਾਨੂੰ ਆਇਲ ਵੀ ਨਾਲ ਚੇਂਜ ਕਰ ਦੇਣਾ ਚਾਹੀਦਾ ਜੇ ਗੈਸਕਟ ਬਚ ਗਿਆ ਤਾਂ। ਠੀਕ ਹੈ ਜੀ। ਹੁਣ ਮੈਂ ਗੱਲ ਕਰਦਾ ਹਾਂ ਵੀ ਐਮ ਜੀ ਪੀ ਦੀ, ਜਿਹਦੇ ਕਰਕੇ ਇੰਜਨ ਸਾਰਾ ਸੀਜ਼ ਮਾਰਿਆ, ਤੇ ਉਹ ਹੈਗੀ ਜੀ ਐਲਬੋ। ਦੁਕਾਨਦਾਰ ਨੂੰ ਮੈਂ ਸਪੈਸ਼ਲ ਕਿਹਾ ਬਾਈ ਜੀ ਵੀ ਮੈਨੂੰ ਐਮ ਜੀ ਪੀ ਦੀ ਕੰਪਨੀ ਤੋਂ ਮੰਗਾ ਕੇ ਦਿਓ, ਕੋਈ ਦਿੱਲੀ ਵਾਲਾ ਸਮਾਨ ਨਾ ਹੋਵੇ। ਬੇਟਾ ਨੇੜੇ ਆ ਜਾਓ। ਤੁਸੀਂ ਦੋਸਤੋ ਦੇਖ ਸਕਦੇ ਹੋ ਆ ਸਾਹਮਣੇ ਇੱਕ ਕਾਲਾ ਜਿਹਾ ਪੁਆਇੰਟ ਬਣਿਆ ਹੋਇਆ ਜਿਹੜਾ ਵਾਲ ਨੂੰ ਹੋਲਡ ਕਰਕੇ ਰੱਖਦਾ ਤੇ ਜਿਹੜਾ ਅੰਦਰ ਜਿਹੜਾ ਆ ਵਾਲ ਦੀ ਸੀਟ ਹੈ ਉਹਦੇ ਪਾਣੀ ਦੇ ਸਰਕੂਲੇਸ਼ਨ ਨੂੰ ਚਲਾਉਂਦਾ ਹੈ। ਬਹੁਤ ਸਾਰੇ ਕੰਮ ਇਦਾਂ ਦੇ ਹੁੰਦੇ ਆ ਛੋਟੇ ਵੀਰੋ, ਵੱਡੇ ਵੀਰੋ, ਭੈਣ ਭਰਾਵੋ, ਜਿਹੜੇ ਕਿ ਸਟ੍ਰੈਸ ਲੈ ਕੇ ਕੰਮ ਕੀਤਾ ਜਾਂਦਾ। ਅਸੀਂ ਵੀ ਸਟ੍ਰੈਸ ਲੈ ਕੇ ਕੰਮ ਕਰਦੇ ਹਾਂ। ਠੀਕ ਹੈ, ਤੁਹਾਨੂੰ ਨਹੀਂ ਚੰਗਾ ਲੱਗਦਾ ਕਈਆਂ ਨੂੰ ਸ਼ਬਦ, ਅਸੀਂ ਉਹਦੀ ਸ਼ਮਾ ਚਾਹੁੰਦੇ ਹਾਂ। ਅਸੀਂ ਸਾਰੀ ਦੁਨੀਆ ਨੂੰ ਤਾਂ ਖੁਸ਼ ਹੀ ਨਹੀਂ ਕਰ ਸਕਦੇ। ਬਾਬੇ ਨਾਨਕ ਜੀ ਤੋਂ ਨਹੀਂ ਖੁਸ਼ ਹੋਏ ਤਾਂ ਮੈਂ ਤਾਂ ਉਹਦੇ ਸੰਗਤ ਦੇ ਚਰਨਾਂ ਦੀ ਧੂੜ ਵਰਗਾ। ਸੋ ਗਰੰਟੀ ਇਸ ਕਰਕੇ ਇੰਜਣ ਦੀ ਨਹੀਂ ਦੇਈਦੀ। ਕਸਟਮਰ ਸੰਭਾਲਣ ਵਾਲਾ ਹੋਵੇ ਤੇ ਉਹਨੂੰ ਚਾਰ ਲੱਖ ਕਿਲੋਮੀਟਰ ਚਲਾ ਲੇ, ਕਸਟਮਰ ਸੰਭਾਲਣ ਵਾਲਾ ਹੋਵੇ ਤੇ ਜਾਂਦੇ ਹੀ ਸੀਜ਼ ਕਰ ਦੇਵੇ, ਸਾਡੀ ਰਿਸਪੌਂਸਿਬਿਲਟੀ ਕੋਈ ਨਹੀਂ। ਇਸੇ ਤਰੀਕੇ ਨਾਲ ਕਲੱਚ ਪਲੇਟ ਪ੍ਰੈਸ਼ਰ ਪਲੇਟ ਆ। ਜਦੋਂ ਕਲੱਚ ਤੇ ਪੈਰ ਰੱਖ ਕੇ ਚਲਾਓਗੇ ਜਾਂ ਤੁਸੀਂ ਕਿਸੇ ਖੱਡੇ ਦੇ ਵਿੱਚ ਜ਼ੋਰ ਲਵਾਓਗੇ, ਦੋ ਜ਼ੋਰ ਇਹਨਾਂ ਫਿੰਗਰਾਂ ਤੇ ਜਦੋਂ ਕਲੱਚ ਪਲੇਟ ਚੱਲਦੀ ਹੈ, ਆਹ ਚੀਜ਼ਾਂ ਦੇ ਉੱਤੇ ਆਹ ਸਪਰਿੰਗ ਵਿੰਗੇ ਹੋ ਗਏ ਜਾਂ ਆਹ ਪਲੇਟ ਦੇ ਉੱਤੇ ਜ਼ੋਰ ਵੱਜ ਗਿਆ, ਵਿੰਗਾ ਹੋ ਜਾਂਦਾ। ਜਿਵੇਂ ਸਾਡਾ ਜੱਗਾ ਵੀਰਾ ਨਹੀਂ ਹੈਗਾ, ਜੱਗਾ ਬੌਸ ਕੰਮ ਕਰਦਾ, ਇੰਜਨ 'ਚ ਪਾਵਰ ਇੰਨੀ ਬਣਾਉਂਦਾ, ਉਹ ਕੁਛ ਨਾ ਕੁਛ ਕਿਤੇ ਪੀਟੀਓ ਸ਼ਾਫਟ, ਕਿਤੇ ਕਲੱਚ ਪਲੇਟ ਤੇ ਕਿਤੇ ਕੁਛ ਟੁੱਟਦਾ, ਐਂ ਹੀ ਟੁੱਟੂਗਾ। ਸੋ ਕੰਮ ਕਰ ਰਹੇ ਹਾਂ ਆਪਾਂ, ਹੁਣ ਪੂਰੀ ਫਿਟਿੰਗ ਕਰਕੇ ਤੁਹਾਨੂੰ ਦਿਖਾਵਾਂਗੇ। ਹੈਡ ਦਾ ਫੇਸ ਕਾਫੀ ਲੱਥ ਚੁੱਕਾ ਹੈ, ਡਿਸਾਈਡ ਕਰਦੇ ਹਾਂ ਗੈਸਕਟ ਕਿੰਨਾ ਪਾਉਣਾ, ਪੈਂਤੀ ਹਜ਼ਾਰ ਵਿੱਚ ਚੱਲ ਜਾਏਗਾ।
ਦੋਸਤੋ, ਇਹਨਾਂ ਦੀ ਆਪਾਂ ਕੰਪਲੀਟ ਟਾਈਮਿੰਗ ਦੀ ਚੇਨ ਪਾਤੀ ਹੈ। ਆਲ ਟਾਈਮ ਇੱਥੇ ਤੇਲ ਆਉਂਦਾ ਰਹੇ। ਬੇਟਾ ਨੇੜੇ ਆਓ, ਜਿੱਥੇ ਮੇਰੀ ਲਾਈਟ ਜਗਦੀ ਹੈ। ਆਹ ਨਿਊਜ਼ੀਲੈਂਡ ਨੂੰ ਹਰ ਟਾਈਮ ਤੇਲ ਦਿੰਦੀ ਹੈ। ਮੈਂ ਇੱਥੇ ਇੱਕ ਚੀਜ਼ ਦੱਸਣੀ ਚਾਹੁੰਦਾ, ਆਪਾਂ ਬਲਾਕ ਦਾ ਤੇ ਹੈੱਡ ਦਾ ਫੇਸ ਉਤਾਰਤਾ, ਜਿੱਥੇ ਆ ਰੈੱਡ ਲਾਈਟ ਵੀ ਜਗ ਰਹੀ ਹੈ, ਠੀਕ ਹੈ। ਜਦੋਂ ਇਹ ਫੇਸ ਦੋਨਾਂ ਦਾ ਪੰਜ ਪੰਜ ਸੱਤ ਸੱਤ ਪੁਆਇੰਟ ਲੱਥਾ ਤੇ ਜਦੋਂ ਆਪਾਂ ਟਾਈਮਿੰਗ ਚੇਨ ਨਵੀਂ ਵੀ ਪਾਤੀ, ਤੇ ਕਈ ਵਾਰੀ ਦੋਸਤ ਕਹਿਣ ਵੀ ਬਾਈ ਜੀ ਇਹ 'ਚ ਤਾਂ ਸਪੇਸ ਹੀ ਬਹੁਤ ਵੱਧ ਗਿਆ ਜਿੱਥੇ ਆ ਰੈੱਡ ਮਾਰ ਰਿਹਾ। ਹੁਣ ਮੈਂ ਕਰ ਰਿਹਾ ਬਾਹਰ, ਕਿਉਂਕਿ ਇਹਦੀ ਇਹਦੇ 'ਚ ਸਪੇਸ ਵੱਧ ਜਾਏਗਾ। ਦੇਖੋ ਬੇਟਾ, ਜਰਾ ਇੱਥੇ ਆ ਬੇਟਾ, ਜਿੱਥੇ ਆ ਆ ਚੀਜ਼ ਆ ਸਪੇਸ ਵੱਧ ਗਿਆ ਨਾ ਜੀ। ਆ ਦੇਖੋ, ਜਦੋਂ ਇੱਥੇ ਟੈਨਸ਼ਨ ਹੋ ਰਹੀ ਇਹ ਹੁਣ ਮੈਂ ਆ ਲਓ ਦੋਸਤੋ, ਹੁਣ ਇਹਦੇ ਸਪੇਸ ਵੇਖੋ ਕਿਵੇਂ ਪੈਂਦਾ, ਥੋੜ੍ਹਾ ਜਿਹਾ ਸਪੇਸ ਵੱਧ ਗਿਆ। ਇਹ ਨਾ ਸਮਝੋ ਵੀ ਬਾਈ ਜੀ ਟਾਈਮਿੰਗ ਚੇਨ ਜਲਦੀ ਢਿੱਲੀ ਹੋ ਗਈ। ਆਲਰੇਡੀ ਇਹਦੇ ਵਿੱਚ ਜਿੰਨਾ ਕੁ ਬਿੰਦੂ ਹੈ, ਇੰਨਾ ਕੁ ਇਹ 'ਚ ਸਪੇਸ ਐਕਸਟਰਾ ਪੈ ਗਿਆ। ਜ਼ਿਆਦਾਤਰ ਇਹ ਆਹ ਚੀਜ਼ ਦੇ ਇੱਥੇ ਪੈਰਲਲ ਰਹਿੰਦੀ ਹੁੰਦੀ ਹੈ। ਇੱਥੇ ਜਿੰਨਾ ਫੇਸ ਲੱਥ ਗਿਆ ਤਾਂ ਦੋਨੇ ਪਾਸਿਓਂ ਕੜੀ ਹੈ ਜਿਹੜੀ ਉਨੀ ਉਹ ਹੈੱਡ ਦੀ ਜਿਹੜੀ ਡੀਪ ਹੈ ਨਾ ਆ ਬਲੌਕ ਇੰਜਨ ਦੀ ਥੋੜ੍ਹੀ ਹਾਈਟ ਘੱਟ ਗਈ। ਕਿੰਨੀ ਘੱਟ ਗਈ? ਨੌ ਜਿੰਨੀ, ਦਸ ਹਜ਼ਾਰ, ਪੰਦਰਾਂ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਦੋਨਾਂ ਦੇ ਬਰੋਬਰ ਜੇ ਦੇਖੀਏ ਤਾਂ ਪੱਚੀ ਤੋਂ ਤੀਹ ਹਜ਼ਾਰ ਜਾਂ ਪੈਂਤੀ ਹਜ਼ਾਰ ਇਹ ਲੈਸ ਹੋ ਗਿਆ। ਬਾਈ Preet Motors Moga, ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰੋ।
ਸੋ ਦੋਸਤੋ, ਗੱਡੀ ਦਾ ਆਪਾਂ ਕੀਤਾ ਇੰਜਣ, ਇੰਜਣ ਦੀ ਸਾਊਂਡ ਚੈੱਕ ਕਰਾਉਣੇ ਆਪਾਂ ਤੁਹਾਨੂੰ। ਬੜੀ ਪਿਆਰੀ ਆਵਾਜ਼ ਬਣ ਗਈ ਹੈ। ਹੁਣੇ ਗੱਡੀ ਸਟਾਰਟ ਕੀਤੀ ਹੈ, ਜਸਟ ਇੱਕ ਮਿੰਟ ਹੀ ਹੋਇਆ ਤੇ ਟੈਂਪਰੇਚਰ ਹੈ ਜਿਹੜਾ ਉਹ ਬਿਲਕੁਲ ਸੀ ਤੇ ਹੈ। ਪਾਣੀ ਦਾ ਗਲਾਸ ਰੱਖ ਕੇ ਵੇਖਦੇ ਹਾਂ ਆਪਾਂ। ਪਹਿਲਾਂ ਗੱਡੀ ਦੀ ਪਿਆਰੀ ਜਿਹੀ ਸਾਊਂਡ ਸੁਣੋ ਇੰਜਣ ਦੀ, ਕਿਵੇਂ ਹੋਈ ਇਹ ਵੀ ਸਾਰਾ ਦੱਸਾਂਗੇ। ਇੰਜਣ ਰੱਖੋ ਬੇਟਾ, ਰੱਖ ਦੇ ਉੱਪਰ।
ਬਹੁਤ ਵਧੀਆ, ਬਿਲਕੁਲ ਸਟੇਬਲ। ਇਸ ਦਾ ਸਾਊਂਡ ਵਧੀਆ ਬਣਨ ਦਾ ਕਾਰਨ ਹੈ ਜਿਹੜਾ, ਉਹ ਵੀਡੀਓ ਵਿੱਚ ਦੱਸੂਗਾ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਇਹਦੀਆਂ ਚੇਂਜ ਕੀਤੀਆਂ ਤੇ ਗੱਡੀ ਹੀਟ ਅਪ ਹੋ ਗਈ।